ਇਹ ਡੰਡੀਆਂ ਥਾਇਰਾਇਡ ਲਈ ਨੇ ਬਹੁਤ ਚੰਗੀਆਂ।
ਲੋੜ ਤੋਂ ਘੱਟ ਕੰਮ ਕਰਨ ਵਾਲਾ ਥਾਇਰਾਇਡ ਹੈ, ਜਿਹਦੇ ਕਰਕੇ ਅਕਸਰ ਫੀਮੇਲਸ ਦੇ ਵਿੱਚ ਪੀ ਸੀ ਓ ਡੀ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਮੋਟਾਪੇ ਦੀ ਪ੍ਰੋਬਲਮ ਆ ਜਾਂਦੀ ਹੈ। ਜਿਹੜੀਆਂ ਫੀਮੇਲਸ ਨੇ ਆਪਣੀਆਂ, ਉਹ ਸ਼ੇਪਲੈਸ ਹੋ ਜਾਂਦੀਆਂ ਨੇ।
ਇਸ ਰੋਗ ਤੋਂ ਡਰਨ ਦੀ ਲੋੜ ਹੈ ਜਾਂ ਇਹਦੇ ਨਾਲ ਲੜਨ ਦੀ ਲੋੜ ਹੈ?
ਤੇ ਜੇ ਆਪਾਂ ਇਹਨੂੰ ਠੀਕ ਕਰਨਾ ਚਾਹੁੰਦੇ ਹਾਂ ਜਾਂ ਇਹਦੀ ਜਿਹੜੀ ਗੋਲੀ ਆਪਾਂ ਖਾਂਦੇ ਹਾਂ ਸਾਰੀ ਉਮਰ ਨਹੀਂ ਖਾਣੀ, ਤੇ ਉਹਦੇ ਲਈ ਬਹੁਤ ਆਸਾਨ ਸਾਡੇ ਕੋਲ ਆਯੁਰਵੈਦਿਕ ਫਾਰਮੂਲਾ ਹੈਗਾ, ਜਿਹੜਾ ਸਾਡੀ ਆਲਰੇਡੀ ਕਿਚਨ ਦੇ ਵਿੱਚ ਹੀ ਹੈਗਾ, ਜਿਹਨੂੰ ਆਪਾਂ ਕਿਚਨ ਆਈਟਮਸ ਕਹਿ ਦਿੰਦੇ ਹਾਂ। ਆਹ ਦੇਖੋ ਜੀ, ਮਿਕਸੀ ਚੱਲ ਪਈ ਆਪਣੀ ਤੇ ਆਹ ਹੁਣ ਫਾਈਨ ਪਾਊਡਰ ਜਿਹੜਾ ਆਪਣਾ ਤਿਆਰ ਹੋ ਰਿਹਾ, ਇਹ ਬਿਲਕੁਲ ਪਾਊਡਰ ਬਣ ਕੇ ਰੈਡੀ ਹੋ ਗਿਆ ਜੀ। ਆਹ ਦੇਖੋ ਜੀ, ਆਹ ਸਾਡੇ ਕੋਲ ਪ੍ਰੋਡਕਟ।
ਤਾਂ ਫ੍ਰੈਗਨੈਂਸ ਬੜੀ ਸੋਹਣੀ ਆਉਣ ਲੱਗੀ।
ਹਾਂਜੀ ਹਾਂਜੀ, ਬਹੁਤ ਸੋਹਣੀ। ਇਹ ਹੁਣ ਦੇਖੋ ਜੀ, ਇਹ ਇੰਨਾ ਕੁ ਯੂਜ਼ ਕਰ ਸਕਦੇ ਹਾਂ ਆਪਾਂ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ। ਇਹ ਬਣ ਗਈ ਥਾਇਰਾਇਡ ਭਜਾਊ ਲੱਸੀ।
ਕੀ ਬਾਤ ਹੈ, ਕੀ ਬਾਤ।
ਜਿਹੜਾ ਖਾਧਾ ਪੀਤਾ ਜਿਹੜਾ ਡਕਾਰ ਆਈ ਜਾਂਦੇ ਨੇ ਜਾਂ ਆਪਣਾ ਖਾਧਾ ਪੀਤਾ ਸਹੀ ਤਰੀਕੇ ਨਾਲ ਪਚਦਾ ਨਹੀਂ, ਮੋਟਾਪਾ ਆਈ ਜਾਂਦਾ, ਪੀ ਸੀ ਓ ਡੀ ਦੀ ਸਮੱਸਿਆ ਹੈਗੀ ਹੈ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਹਾਰਮੋਨ ਇਨਬੈਲੈਂਸ ਹੋ ਜਾਂਦੇ ਨੇ, ਹਾਰਮੋਨ ਦਾ ਸਿਸਟਮ ਸਾਰਾ ਜਿਹੜਾ ਜਿਹੜਾ ਹਾਰਮੋਨ ਕਰਕੇ ਆਪਾਂ ਨੂੰ ਟਰਬਲ ਆ ਰਹੀ ਹੈ ਸਪੈਸ਼ਲੀ ਇਨ ਫੀਮੇਲਸ, ਉਹ ਸਾਰਾ ਕੰਮ ਤੁਹਾਡਾ ਸ਼ਾਂਤ ਹੋਏਗਾ, ਬੜੇ ਵਧੀਆ ਤਰੀਕੇ ਨਾਲ ਹੋਏਗਾ।
ਇਹ ਡੰਡੀਆਂ ਥਾਇਰਾਇਡ ਲਈ ਨੇ ਬਹੁਤ ਚੰਗੀਆਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਤੇ ਮੇਰੇ ਨਾਲ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ। ਅੱਜ ਤੁਹਾਡੇ ਨਾਲ ਇਹਨਾਂ ਡੰਡੀਆਂ ਦੇ ਬਾਬਤ ਅਸੀਂ ਗੱਲਬਾਤ ਕਰਨ ਵਾਲੇ ਹਾਂ, ਜਿਨ੍ਹਾਂ ਨੂੰ ਅਕਸਰ ਤੁਸੀਂ ਰਸੋਈ ਦੇ ਵਿੱਚੋਂ ਨਜ਼ਰਅੰਦਾਜ਼ ਕਰ ਦਿੰਦੇ ਹੋ। ਤੁਹਾਡੀ ਰਸੋਈ ਦੇ ਵਿੱਚ ਹੁੰਦੀਆਂ ਨੇ, ਪਰ ਤੁਸੀਂ ਨਜ਼ਰਅੰਦਾਜ਼ ਕਰਕੇ ਇਸ ਨੂੰ ਬਹੁਤ ਹਲਕੇ ਚ ਲੈ ਲੈਂਦੇ ਹੋ। ਪਰ vaid ਹਰਸ਼ਵੀਰ ਜੀ ਮੁਤਾਬਕ, ਗੋਰਿਆਂ ਦੇ vaid ਮੁਤਾਬਕ ਕਿ ਜਿਹੜਾ ਇਹ ਨੁਸਖਾ ਫਾਰਮੂਲਾ ਤੁਹਾਡੇ ਨਾਲ ਅਸੀਂ ਸ਼ੇਅਰ ਕਰਨ ਵਾਲੇ ਹਾਂ, ਤੁਹਾਡਾ ਥਾਇਰਾਇਡ ਇਸ ਨਾਲ ਛੂ ਮੰਤਰ ਹੋ ਸਕਦਾ ਹੈ। vaid ਜੀ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ ਤੁਹਾਡਾ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ।
ਅੱਛਾ vaid ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਇਹ ਡੰਡੀਆਂ ਜੀਆਂ ਹੈਗੀਆਂ ਨੇ, ਕਾਲੀਆਂ ਕਾਲੀਆਂ ਡੰਡੀਆਂ, ਇਹਨਾਂ ਦਾ ਤੁਸੀਂ ਅੱਜ ਇਸ ਤਰ੍ਹਾਂ ਦਾ ਮੰਤਰ ਬਣਾਉਣ ਵਾਲੇ ਹੋ, ਨੁਸਖਾ ਬਣਾਉਣ ਵਾਲੇ ਹੋ ਕਿ ਜਿਸ ਦੇ ਨਾਲ ਥਾਇਰਾਇਡ ਛੂ ਮੰਤਰ ਹੋ ਸਕਦਾ। ਇਹ ਹੈ ਕੀ ਚੀਜ਼? ਸਾਰੇ ਚੀਜ਼ ਅਸੀਂ ਕੋਲੋਂ ਤੁਹਾਡੇ ਕੋਲੋਂ ਸਮਝਾਂਗੇ, ਨੁਸਖਾ ਕਿਵੇਂ ਬਣਨਾ ਇਹ ਵੀ ਤੁਹਾਡੇ ਕੋਲੋਂ ਸਮਝਾਂਗੇ, ਕਿਸ ਵੇਲੇ ਇਹਨੂੰ ਲੈਣਾ ਇਹ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ। ਪਰ ਸਾਨੂੰ ਪਹਿਲਾਂ ਇਹ ਸਮਝਾ ਦਿਓ ਕਿ ਇਸ ਵੇਲੇ ਭੈਣਾਂ 'ਚ, ਭਰਾਵਾਂ 'ਚ ਥਾਇਰਾਇਡ ਜਦੋਂ ਆਉਂਦਾ ਤਾਂ ਕੀ ਲੱਛਣ ਲੈ ਕੇ ਆਉਂਦਾ?
ਦੇਖੋ ਜੀ, ਜਿਹੜਾ ਥਾਇਰਾਇਡ ਹੈ ਨਾ, ਇਹ ਗਲੈਂਡ ਹੈਗਾ, ਗ੍ਰੰਥੀ ਹੈ, ਇਹ ਤੇ ਗਲੇ ਦੇ ਵਿੱਚ ਹੁੰਦੀ ਹੈ ਜੀ। ਇਹ ਦੋ ਤਰ੍ਹਾਂ ਦਾ ਥਾਇਰਾਇਡ ਹੁੰਦਾ। ਇੱਕ ਥਾਇਰਾਇਡ ਲੋੜ ਤੋਂ ਵੱਧ ਓਵਰ ਐਕਟਿਵ ਹੋ ਜਾਂਦਾ, ਉਹਨੂੰ ਆਪਾਂ ਹਾਈਪਰ ਕਹਿ ਦਿੰਦੇ ਹਾਂ। ਇੱਕ ਜਦੋਂ ਲੋੜ ਤੋਂ ਘੱਟ ਕੰਮ ਕਰਦਾ, ਉਹਨੂੰ ਆਪਾਂ ਹਾਈਪੋ ਕਹਿ ਦਿੰਦੇ ਹਾਂ।
ਠੀਕ ਹੈ।
ਤੇ ਮੋਸਟਲੀ ਜਿਹੜਾ ਬੀਬੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਲੇਡੀਜ਼ ਦੇ ਵਿੱਚ ਪ੍ਰੋਬਲਮ ਆਉਂਦੀ, ਸਾਡੀਆਂ ਭੈਣਾਂ 'ਚ ਪ੍ਰੋਬਲਮ ਆਉਂਦੀ, ਉਹ ਆਉਂਦੀ ਹੈ ਘੱਟ ਕੰਮ ਕਰਨ ਵਾਲੇ ਦੀ, ਮੋਟਾਪੇ, ਹਾਂ ਮੋਟਾਪੇ ਵਾਲਾ ਜਿਹੜਾ ਹਾਈਪੋ ਹੈ। ਤੇ ਮਰਦਾਂ ਦੇ ਵਿੱਚ ਵੀ ਪ੍ਰੋਬਲਮ ਆਉਂਦੀ ਹੈ, ਪਰ ਘੱਟ ਆਉਂਦੀ ਹੈ ਐਜ਼ ਕੰਪੇਅਰ ਟੂ ਫੀਮੇਲ। ਤੇ ਜੇ ਆਪਾਂ ਇਹਨੂੰ ਠੀਕ ਕਰਨਾ ਚਾਹੁੰਦੇ ਹਾਂ ਜਾਂ ਇਹਦੀ ਜਿਹੜੀ ਗੋਲੀ ਆਪਾਂ ਖਾਂਦੇ ਹਾਂ ਸਾਰੀ ਉਮਰ ਨਹੀਂ ਖਾਣੀ, ਤੇ ਉਹਦੇ ਲਈ ਬਹੁਤ ਆਸਾਨ ਸਾਡੇ ਕੋਲ ਆਯੁਰਵੈਦਿਕ ਫਾਰਮੂਲਾ ਹੈਗਾ, ਜਿਹੜਾ ਸਾਡੀ ਆਲਰੇਡੀ ਕਿਚਨ ਦੇ ਵਿੱਚ ਹੀ ਹੈਗਾ, ਜਿਹਨੂੰ ਆਪਾਂ ਕਿਚਨ ਆਈਟਮਸ ਕਹਿ ਦਿੰਦੇ ਹਾਂ। ਰਸੋਈ ਦੀਆਂ ਚੀਜ਼ਾਂ ਜਿਹੜੀਆਂ ਆਮ ਤੌਰ 'ਤੇ ਮਿਰਚ ਮਸਾਲੇ ਵਾਲੀ ਜਿਹੜੀ ਸਾਡੀ ਡੱਬੀ ਉਹ 'ਚ ਪਈਆਂ ਹੁੰਦੀਆਂ, ਉਹਨੂੰ ਇੱਕ ਤਰੀਕਾ ਹੈ, ਇੱਕ ਗੁਣ ਹੈ ayurveda ਦਾ, ਉਹਦੇ ਹਿਸਾਬ ਨਾਲ ਜੇ ਅਸੀਂ ਢਾਲ ਲਾਂਗੇ ਤੇ ਸਾਡਾ ਜਿਹੜਾ ਹਾਈਪੋ ਹਾਈਪੋਥਾਇਰਾਇਡ ਹੈ, ਜਿਹੜਾ ਲੋੜ ਤੋਂ ਘੱਟ ਕੰਮ ਕਰਨ ਵਾਲਾ ਥਾਇਰਾਇਡ ਹੈ, ਜਿਹਦੇ ਕਰਕੇ ਅਕਸਰ ਫੀਮੇਲਸ ਦੇ ਵਿੱਚ ਪੀ ਸੀ ਓ ਡੀ ਦੀ ਪ੍ਰੋਬਲਮ ਆ ਜਾਂਦੀ ਹੈ ਜਾਂ ਮੋਟਾਪੇ ਦੀ ਪ੍ਰੋਬਲਮ ਆ ਜਾਂਦੀ ਹੈ, ਜਿਹੜੀਆਂ ਫੀਮੇਲਸ ਨੇ ਆਪਣੀਆਂ ਉਹ ਸ਼ੇਪਲੈਸ ਹੋ ਜਾਂਦੀਆਂ ਨੇ, ਬਾਂਝਪਨ ਦੀ ਵੀ ਪ੍ਰੋਬਲਮ ਆਉਂਦੀ।
ਬਾਂਝਪਨ ਦੀ ਵੀ ਪ੍ਰੋਬਲਮ।
ਫਰੂਕੀ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ। ਇਹ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜੇ ਤੁਸੀਂ ਝੇਲ ਰਹੇ ਹੋ ਤਾਂ ਤੁਸੀਂ ਨਾ ਝੇਲੋ। ਜਿਨ੍ਹਾਂ ਨੂੰ ਪ੍ਰੋਬਲਮਾਂ ਨਹੀਂ ਹੈਗੀਆਂ ਇੱਦਾਂ ਦੀਆਂ, ਉਹ ਵੀ ਜੇ ਲੈਣ ਇਹ ਫਾਰਮੂਲੇ ਨੂੰ, ਉਹਨਾਂ ਨੂੰ ਵੀ ਇਹ ਜਿਹੜੀ ਪ੍ਰੋਬਲਮ ਹੈ ਹਾਈਪੋਥਾਇਰਾਇਡ ਦੀ ਹੋਣ ਤੋਂ ਬਚਾਅ ਹੋ ਸਕਦਾ।
ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਜਿਹੜਾ ਥਾਇਰਾਇਡ ਹੈਗਾ, ਬਹੁਤ ਲੋਕ ਥਾਇਰਾਇਡ ਨਾਲ ਇੰਨਾ ਜ਼ਿਆਦਾ ਡਰ ਜਾਂਦੇ ਨੇ, ਜੇ ਅਗਰ ਉਹਨਾਂ ਨੂੰ ਕਹਿ ਦਈਏ ਕਿ ਤੁਹਾਨੂੰ ਥਾਇਰਾਇਡ ਹੋ ਗਿਆ ਤੇ ਉਹ ਡਰਦੇ ਮਾਰੀ ਉਹਨਾਂ ਦੀ ਹਾਲਤ ਖਰਾਬ ਹੋ ਜਾਂਦੀ ਹੈ।
ਹਾਂਜੀ। ਹੂੰ ਹੂੰ
ਇਸ ਰੋਗ ਤੋਂ ਡਰਨ ਦੀ ਲੋੜ ਹੈ ਜਾਂ ਇਹਦੇ ਨਾਲ ਲੜਨ ਦੀ ਲੋੜ ਹੈ?
ਦੇਖੋ ਜੀ, ਬਿਲਕੁਲ ਕਿਸੇ ਵੀ ਬਿਮਾਰੀ ਨੂੰ ਤੁਸੀਂ ਬੜੀ ਆਸਾਨੀ ਨਾਲ ਹਰਾ ਸਕਦੇ ਹੋ ਜੇ ਥੋੜ੍ਹੀ ਜਿਹੀ ਤੁਹਾਡੇ ਅੰਦਰ ਅਵੇਅਰਨੈਸ ਹੈਗੀ ਹੈ। ਥੋੜ੍ਹਾ ਜਿਹਾ ਤੁਸੀਂ ਆਪਣਾ ਪੈਨਿਕ ਹੋਣ ਦੀ ਬਜਾਏ ਇਹ ਸੋਚੋ ਵੀ ਮੈਂ ਇਸ ਪ੍ਰੋਬਲਮ 'ਚ ਆ ਗਿਆ ਵਾਂ, ਮੈਂ ਇਸ ਪ੍ਰੋਬਲਮ ਤੋਂ ਹੁਣ ਬਾਹਰ ਕਿੱਦਾਂ ਨਿਕਲਣਾ।
ਬਿਲਕੁਲ
ਅਤੇ ayurveda ਨੇ ਸਾਨੂੰ ਹਰ ਇੱਕ ਚੀਜ਼ ਦਾ ਇੱਕ ਰਸਤਾ, ਇੱਕ ਰਾਹ ਪਹਿਲਾਂ ਹੀ ਦੱਸਿਆ ਹੋਇਆ।
ਠੀਕ ਹੈ।
ਅਤੇ ਕੁਛ ਸਾਡੇ ਵਰਗੇ ਜਿਹੜੇ vaid ਨੇ, ਜਿਹੜੇ ਆਪਾਂ ਕਹਿੰਦੇ ਹਾਂ ਵੀ ਆਪਾਂ ਨਿਸ਼ਕਾਮ ਸੇਵਾ ਕਰ ਰਹੇ ਹਾਂ, ਵੀ ਇੱਦਾਂ ਦੀਆਂ ਜਿਹੜੇ ਨੁਸਖੇ ਫਾਰਮੂਲੇ ਤੁਹਾਨੂੰ ਦਿੱਤੇ ਜਾਂਦੇ ਨੇ, ਤੁਸੀਂ ਇਹਨਾਂ ਨੂੰ ਘਰ ਬੈਠੇ ਅਪਣਾਓਗੇ, ਤੁਹਾਨੂੰ ਕਿਸੇ ਵੀ vaid, ਹਕੀਮ, ਡਾਕਟਰ ਦੇ ਕੋਲ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਬੜੇ ਆਸਾਨ ਤਰੀਕੇ ਨਾਲ ਇਹਨਾਂ ਪ੍ਰੋਬਲਮਸ ਨੂੰ ਤੋਂ ਬਾਹਰ ਆ ਸਕਦੇ ਹੋ, ਇਹਨਾਂ ਨੂੰ ਜੜ੍ਹ ਤੋਂ ਖਤਮ ਕਰ ਸਕਦੇ ਹੋ, ਬਜਾਏ ਕਿ ਗੋਲੀ ਲੈ ਕੇ ਹੋਰ ਆਪਣੇ ਨੁਕਸਾਨ ਕਰਾਉਣ ਨਾਲੋਂ ਤੁਸੀਂ ਇਹਨਾਂ ਨੂੰ ਦੇਸੀ ਨੁਸਖਿਆਂ ਨੂੰ ਅਪਣਾਓ ਅਤੇ ਆਪਣੀ ਬਾਡੀ ਦੇ ਵਿੱਚੋਂ ਥਾਇਰਾਇਡ ਨਾਂ ਦੀ ਪ੍ਰੋਬਲਮ ਨੂੰ ਹਮੇਸ਼ਾ ਲਈ ਖਤਮ ਕਰਾਓ।
ਅੱਛਾ ਡਾਕਟਰ ਸਾਹਿਬ, ਫਿਰ ਇਹ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਬਣਨਾ ਕਿਵੇਂ ਹੈ, ਸਾਡੀਆਂ ਕਿਹੜੀਆਂ-ਕਿਹੜੀਆਂ ਭੈਣਾਂ ਵਾਸਤੇ ਇਹ ਨੁਸਖਾ ਹੈਗਾ, ਨਾ ਸਿਰਫ ਥਾਇਰਾਇਡ ਸਗੋਂ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਨੂੰ ਵੀ ਦੂਰ ਕਰ ਸਕਦਾ।
ਦੇਖੋ ਜੀ, ਥਾਇਰਾਇਡ ਤੇ ਨਾਲ ਦੂਰ ਹੁੰਦਾ ਹੀ ਹੁੰਦਾ, ਨਾਲ ਇਹਦੇ ਆਪਾਂ ਮੋਟਾਪਾ ਵੀ ਦੂਰ ਹੋ ਜਾਏਗਾ, ਤੁਹਾਡੀ ਜੇ ਪੀ ਸੀ ਓ ਡੀ ਦੀ ਦਿੱਕਤ ਆ ਰਹੀ ਉਹ ਵੀ ਦੂਰ ਹੋਏਗੀ, ਜੇ ਤੁਹਾਨੂੰ ਬਾਂਝਪਨ ਦੀ ਪ੍ਰੋਬਲਮ ਹੈ ਉਹ ਵੀ ਤੁਹਾਡੀ ਦੂਰ ਹੋਏਗੀ, ਕਿਉਂਕਿ ਥਾਇਰਾਇਡ ਦੇ ਨਾਲ ਰਿਲੇਟਿਡ ਜਿਹੜੀਆਂ ਪ੍ਰੋਬਲਮਸ ਨਾਲ ਆਈਆਂ ਨੇ, ਜਿਹੜਾ ਇਨਡਾਈਜੈਸ਼ਨ ਵਾਲਾ ਸਿਸਟਮ ਹੈ ਤੁਹਾਡਾ ਉਹ ਵੀ ਦੂਰ ਹੋਏਗਾ। ਸੋ ਜਿੰਨੀਆਂ ਵੀ ਪ੍ਰੋਬਲਮਸ ਥਾਇਰਾਇਡ ਦੇ ਕਰਕੇ ਆ ਰਹੀਆਂ ਨੇ ਨਾਲ, ਉਹ ਵੀ ਮਲਟੀਪਲ ਜਿਹੜੇ ਫਾਇਦੇ ਨੇ ਇਹਦੇ ਹੋਣਗੇ। ਹੁਣ ਫਰੂਕੀ ਸਾਹਿਬ, ਆਪਾਂ ਇਹਨੂੰ ਬਣਾਉਣ ਦਾ ਤਰੀਕਾ ਦੱਸੀਏ ਕਿ ਆਪਾਂ ਸਾਡੀਆਂ ਜਿਹੜੀਆਂ ਭੈਣਾਂ ਨੇ ਮੋਸਟਲੀ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ, ਇਹ ਇਸ ਬਿਮਾਰੀ ਤੋਂ ਖਹਿੜਾ ਕਿੱਦਾਂ ਛੁਡਾ ਸਕਦੇ ਨੇ। ਸਭ ਤੋਂ
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਤੁਸੀਂ ਨੁਸਖਾ ਫਾਰਮੂਲਾ ਸਾਡੇ ਕੋਲ ਲੈ ਕੇ ਆਓ, ਸਾਨੂੰ ਪਹਿਲਾਂ ਤਾਂ ਇੱਕ ਇਹ ਦੱਸ ਦਿਓ ਵੀ ਇਹ ਕੀ ਰੱਖਿਆ ਹੋਇਆ ਹੈ, ਇਹ ਦੁੱਧ ਹੈ ਜਾਂ ਲੱਸੀ ਹੈ? ਔਰ ਦੂਸਰੀ ਚੀਜ਼ ਸਾਨੂੰ ਇਹ ਵੀ ਸਮਝਾਓ ਵੀ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਦੱਸੋਗੇ ਉਸ ਮੁਤਾਬਕ ਫੋਲੋ ਕਰੇਗਾ, ਉਹਦੀ ਜਿਹੜੀ ਥਾਇਰਾਇਡ ਦੀ ਗੋਲੀ ਲੱਗੀ ਹੋਈ ਹੈ, ਪੱਕੀ ਗੋਲੀ ਲੱਗੀ ਹੋਈ ਹੈ, ਕੀ ਉਹ ਬੰਦ ਹੋ ਸਕਦੀ ਹੈ?
ਬਿਲਕੁਲ ਜੀ, ਬਿਲਕੁਲ ਬੰਦ ਹੋ ਸਕਦੀ ਹੈ। From the very first day ਆਪਾਂ ਗੋਲੀ ਬੰਦ ਕਰਨ ਦੀ ਸਲਾਹ ਨਹੀਂ ਕਿਸੇ ਨੂੰ ਦਿੰਦੇ।
ਗੋਲੀ ਬੰਦ ਕਰਨੀ ਆਪਾਂ ਟੈਸਟਾਂ ਤੋਂ ਬਾਅਦ।
ਠੀਕ ਹੈ,
ਜਦੋਂ ਤੁਹਾਡੇ ਟੈਸਟ ਬਿਲਕੁਲ ਨਾਰਮਲ ਆ ਗਏ, ਉਹਦੇ ਇਨ ਬਿਟਵੀਨ ਤੁਸੀਂ ਨੁਸਖਾ ਵੀ ਯੂਜ਼ ਕਰ ਸਕਦੇ ਹੋ ਅਤੇ ਗੋਲੀ ਵੀ ਲੈ ਸਕਦੇ ਹੋ।
ਠੀਕ ਹੈ।
ਗੋਲੀ ਉਦੋਂ ਬੰਦ ਕਰਨੀ ਜਦੋਂ ਤੁਹਾਡੇ ਡਾਕਟਰ ਸਾਹਿਬ ਤੁਹਾਨੂੰ ਕਹਿਣਗੇ ਵੀ ਤੁਹਾਨੂੰ ਹੁਣ ਥਾਇਰਾਇਡ ਨਹੀਂ ਹੈਗਾ, ਤੁਸੀਂ ਥਾਇਰਾਇਡ ਤੋਂ ਮੁਕਤ ਹੋ ਚੁੱਕੇ ਹੋ। ਉਦੋਂ ਡਾਕਟਰ ਸਾਹਿਬ ਦੇ ਕਹਿਣ 'ਤੇ ਗੋਲੀ ਬੰਦ ਕਰਨੀ ਹੈ।
ਜੀ ਜੀ ਜੀ। ਚਲੋ ਨੁਸਖਾ ਫਾਰਮੂਲਾ ਦੱਸ ਦਿਓ ਜੀ ਸਾਨੂੰ ਹੁਣ ਕਿਵੇਂ ਬਣੇਗਾ।
ਨੁਸਖਾ ਫਾਰਮੂਲਾ ਬਹੁਤ ਬੇਹੱਦ ਆਸਾਨ ਹੈ ਜੀ। ਇਹ ਪਿਪਲੀ ਹੈ ਜੀ, ਪਿਪਲੀ ਪਿਪਲੀ
ਕੀ ਹੈ ਜੀ? ਅੱਛਾ, ਇਹ ਜਿਹੜੀਆਂ ਇਹ ਡੰਡੀਆਂ ਪਿਪਲੀ
ਪਿਪਲੀ, ਹਾਂ, ਇਹਨੂੰ ਪਿਪਲੀ ਕਹਿੰਦੇ ਨੇ। ਪਿਪਲੀ ਵੀ ਇੱਕ ਤਰ੍ਹਾਂ ਦਾ ਇੱਕ ਮਸਾਲਾ ਹੁੰਦਾ। ਆਮ ਤੌਰ 'ਤੇ ਬਾਜ਼ਾਰਾਂ ਦੇ ਵਿੱਚ ਸਾਡੀਆਂ ਭੈਣਾਂ ਨੂੰ ਇਹਦੇ ਬਾਰੇ ਪਹਿਲਾਂ ਹੀ ਪਤਾ, ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਇਹ ਆਲਰੇਡੀ ਯੂਜ਼ ਕਰ ਰਹੇ ਨੇ। ਕਿਚਨ ਦੇ ਵਿੱਚ ਹਰ ਹਰ ਇੱਕ ਕਿਚਨ ਦੇ ਵਿੱਚ, ਹਾਂ, ਮਗਾਂ ਵੀ ਕਹਿ ਦਿੰਦੇ ਜੀ, ਮਗਾਂ ਵੀ ਹੁੰਦੀਆਂ ਜੀ ਇਹ, ਅਤੇ ਤੁਹਾਨੂੰ ਆਰਾਮ ਨਾਲ ਮਿਲ ਜਾਣਗੀਆਂ ਬਾਜ਼ਾਰ।
ਮਗਾ ਵੀ ਕਹਿ ਦਿੰਦੇ ਜੀ ਇਸ ਨੂੰ।
ਇਹਨਾਂ ਦਾ ਕੀ ਕੰਮ ਹੈ? ਜਿਹੜੀ ਗ੍ਰੰਥੀ ਅੰਦਰ ਫਰੀਜ਼ ਹੋਈ ਪਈ ਹੈ, ਠੰਡੀ ਹੋਈ ਪਈ ਹੈ, ਜਿਹਦੇ ਕਰਕੇ ਉਹ ਘੱਟ ਕੰਮ ਕਰ ਰਹੀ ਹੈ, ਕੋਈ ਵੀ ਗਰਮ ਚੀਜ਼ ਦੇਵਾਂਗੇ ਉਹਨਾਂ ਉਹ ਗ੍ਰੰਥੀ ਆਪਣਾ ਕੰਮ ਪੂਰਾ ਕਰਨਾ ਸ਼ੁਰੂ ਹੋ ਜਾਏਗੀ, ਉਹਨੂੰ ਇੱਕ ਐਨਰਜੀ ਮਿਲੇਗੀ, ਇੱਕ ਪਿੱਛੋਂ ਚਾਰਜ ਮਿਲੇਗਾ।
ਠੀਕ ਹੈ,
ਠੀਕ ਹੈ, ਇਹ ਮਗਾਂ ਵੀ ਯੂਜ਼ ਕਰ ਲੈਣੀ ਹੈ ਆਪਾਂ। ਉਸ ਤੋਂ ਬਾਅਦ ਕਾਲੀ ਮਿਰਚ ਯੂਜ਼ ਕਰਨੀ ਹੈ।
ਠੀਕ
ਕਾਲੀ ਮਿਰਚ ਵੀ ਥੋੜ੍ਹੀ ਜਿਹੀ ਤਸੀਰ ਦੇ ਵਿੱਚ ਗਰਮ ਹੁੰਦੀ ਹੈ, ਇਹ ਵੀ ਅੰਦਰ ਹੀਟ ਪ੍ਰੋਵਾਈਡ ਕਰਦੀ ਹੈ, ਪਲੱਸ ਇਹਨਾਂ ਦਾ ਇੱਕ ਕੰਬੀਨੇਸ਼ਨ ਬਹੁਤ ਪਿਆਰਾ।
ਠੀਕ
ਅਤੇ ਤੀਜੀ ਚੀਜ਼ ਇਹਦੇ ਵਿੱਚ ਆਪਾਂ ਪੰਜਾਬੀ 'ਚ ਸੁੱਕੇ ਹੋਏ ਅਦਰਕ ਨੂੰ ਸੁੰਡ ਕਹਿ ਦਿੰਦੇ ਹਾਂ, ਸੁੰਡ ਯੂਜ਼ ਕਰ ਸਕਦੇ ਹਾਂ ਆਪਾਂ ਇਹਦੇ ਵਿੱਚ। ਸੁੰਡ ਇਸ ਪ੍ਰਕਾਰ ਦੀ ਹੁੰਦੀ ਹੈ, ਬਾਜ਼ਾਰੋਂ ਬਣੀ ਬਣਾਈ ਇੱਦਾਂ ਹੀ ਇਸੇ ਫੋਰਮ ਦੇ ਵਿੱਚ ਮਿਲ ਜਾਂਦੀ ਹੈ। ਤੁਹਾਨੂੰ ਨਾ ਮਿਲੇ ਤਾਂ ਤੁਸੀਂ ਪੰਸਾਰੀ ਸਾਹਿਬ ਕੋਲ ਵੀ ਲੈ ਸਕਦੇ ਹੋ।
ਠੀਕ ਹੈ।
ਠੀਕ ਹੈ, ਆਹ ਤਿੰਨ ਚੀਜ਼ਾਂ ਹੋ ਗਈਆਂ। ਤਿੰਨਾਂ ਨੂੰ ਬਰਾਬਰ ਕੁਆਂਟਿਟੀ ਦੇ ਵਿੱਚ ਰੱਖ ਕੇ ਆਪਾਂ ਇਹਨਾਂ ਦਾ ਪਾਊਡਰ ਬਣਾਵਾਂਗੇ। ਅਤੇ ਇਹ ਜਿਹਨੂੰ ਤੁਸੀਂ ਦੁੱਧ ਕਹਿ ਰਹੇ ਸੀ, ਦੁੱਧ ਨਹੀਂ ਹੈਗਾ, ਇਹ ਲੱਸੀ ਹੈਗੀ ਹੈ ਜੀ, ਲੱਸੀ ਹੈਗੀ।
ਅੱਛਾ, ਲੱਸੀ ਹੈ। ਤੁਹਾਡੀ ਲੱਸੀ ਵੀ ਦੁੱਧ ਵਰਗੀ ਹੈ ਜੀ।
ਦੇਖੋ, ਅੱਜ ਕੱਲ੍ਹ ਕੋਈ ਵੀ ਚੀਜ਼ ਪਿਓਰ ਨਹੀਂ ਮਿਲਦੀ, ਸਾਡੇ ਕੋਲ ਹਰ ਚੀਜ਼ ਪਿਓਰ ਮਿਲੇਗੀ ਤੁਹਾਨੂੰ, ਤਾਂ ਸਾਡੀ ਲੱਸੀ ਵੀ ਤੁਹਾਨੂੰ ਦੁੱਧ ਵਰਗੀ ਲੱਗ ਰਹੀ, ਹੋਰ ਕੋਈ ਗੱਲ ਨਹੀਂ ਹੈਗੀ।
ਕੀ ਬਾਤ। ਜੀ ਜੀ
ਅਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸਰ ਗ੍ਰਾਈਂਡਰ ਦੇ ਵਿੱਚ ਬਰਾਬਰ ਰੱਖ ਕੇ ਜਦੋਂ ਅਸੀਂ ਪੀ ਲਾਂਗੇ ਤਾਂ ਇਹਦਾ ਇੱਕ ਬਹੁਤ ਫਾਈਨ ਪਾਊਡਰ ਤਿਆਰ ਹੋਏਗਾ।
ਜੀ।
ਪਾਊਡਰ ਜਦੋਂ ਤਿਆਰ ਹੋ ਜਾਏਗਾ, ਆਪਾਂ ਜਿਹੜਾ ਪਾਊਡਰ ਏ ਉਹ ਚਿਮਚੇ ਦੀ ਡੰਡੀ ਦੇ ਨਾਲ ਯੂਜ਼ ਕਰਾਂਗੇ। ਹੁਣ ਆਪਾਂ ਤੁਹਾਨੂੰ ਇਹ ਲਾਈਵ ਬਣਾ ਕੇ ਦਿਖਾ ਰਹੇ ਹਾਂ।
ਕੀ ਬਾਤ। ਜੀ ਜੀ ਜੀ।
ਦੇਖੋ, ਆ ਬਰਾਬਰ ਕੁਆਂਟਿਟੀ ਦੇ ਵਿੱਚ ਤੁਹਾਡੇ ਸਾਹਮਣੇ ਸਮਾਨ ਪਿਆ, ਉਹਨੂੰ ਆਪਾਂ ਇੱਕ ਇੱਕ ਕਰਕੇ ਇਹਦੇ ਵਿੱਚ ਗ੍ਰਾਈਂਡਰ ਦੇ ਵਿੱਚ ਪਾ ਰਹੇ ਹਾਂ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਮਗਾਂ ਪਾਈਆਂ, ਜਿਨ੍ਹਾਂ ਨੂੰ ਅਸੀਂ ਪਿਪਲੀ ਵੀ ਕਹਿੰਦੇ ਹਾਂ, ਆਹ ਇਹਦੇ ਵਿੱਚ ਪਾ ਚੁੱਕੇ ਹਾਂ। ਸੈਕਿੰਡ ਨੰਬਰ 'ਤੇ ਆਪਾਂ ਜਿਹੜੀ ਕਾਲੀ ਮਿਰਚ ਲਈ ਹੈ, ਇਹਨੂੰ ਵੀ ਅਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾਏ, ਆਹ ਤੱਕ ਤੁਹਾਡੇ ਸਾਹਮਣੇ ਪਾਉਂਦੇ ਪਏ ਹਾਂ ਜੀ। ਅਤੇ ਥਰਡ ਨੰਬਰ ਦੇ ਵਿੱਚ ਜਿਹੜਾ ਸੁੱਕਾ ਅਦਰਕ ਹੈ, ਜਿਹਨੂੰ ਅਸੀਂ ਸੁੰਡ ਕਹਿੰਦੇ ਹਾਂ, ਸੁੰਡ ਨੂੰ ਵੀ ਅਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ ਪਾ ਤਾ।
ਹੂੰ ਮਤਲਬ ਇਹ ਤਾਂ ਪਾਊਡਰ ਵੀ ਮਿਲਦਾ ਜੀ, ਅਸੀਂ ਪਾਊਡਰ ਨਹੀਂ ਲਿਆ ਸਕਦੇ?
ਦੇਖੋ ਜੀ, ਪਾਊਡਰ ਦੇ ਵਿੱਚ ਇਹ ਸ਼ੋਰਟੀ ਨਹੀਂ ਹੁੰਦੀ ਵੀ ਜਿਹੜਾ ਤੁਸੀਂ ਪਾਊਡਰ ਕਹਿ ਕੇ ਲੈ ਕੇ ਆ ਰਹੇ ਹੋ ਇਹ ਵਾਕਈ ਉਹ ਪਾਊਡਰ ਹੈਗਾ ਜਾਂ ਨਹੀਂ ਹੈਗਾ, ਅਤੇ ਇਹਦੇ ਵਿੱਚ ਕੋਈ ਕੈਮੀਕਲ ਤਾਂ ਨਹੀਂ ਪਾਇਆ ਜਾਂ ਇਹਦੇ ਵਿੱਚ ਕੋਈ ਮਾੜੀ ਚੰਗੀ ਚੀਜ਼ ਤਾਂ ਨਹੀਂ ਇਸਤੇਮਾਲ ਕਰਤੀ।
ਠੀਕ ਹੈ।
ਸੋ ਆਪਾਂ ਇਹ ਤੁਹਾਡੇ ਸਾਹਮਣੇ ਮਿਕਸੀ ਦੇ ਵਿੱਚ ਐਡ ਕਰ ਲਿਆ। ਆਪਾਂ ਹੁਣ ਮਿਕਸੀ ਚਲਾਵਾਂਗੇ। ਆਹ ਦੇਖੋ ਜੀ, ਮਿਕਸੀ ਚੱਲ ਪਈ ਆਪਣੀ, ਅਤੇ ਆਹ ਹੁਣ ਫਾਈਨ ਪਾਊਡਰ ਜਿਹੜਾ ਆਪਣਾ ਤਿਆਰ ਹੋ ਰਿਹਾ, ਇਹ ਬਿਲਕੁਲ ਪਾਊਡਰ ਬਣ ਕੇ ਰੈਡੀ ਹੋ ਗਿਆ ਜੀ। ਆਹ ਦੇਖੋ ਜੀ, ਆਹ ਸਾਡੇ ਕੋਲ ਪ੍ਰੋਡਕਟ ਤਿਆਰ।
ਕਿਆ ਤਾਂ ਫਰੈਗਨੈਂਸ ਬੜੀ ਸੋਹਣੀ ਆਉਣ ਲੱਗ ਗਈ।
ਹਾਂਜੀ ਹਾਂਜੀ, ਬਹੁਤ ਸੋਹਣੀ। ਇਹ ਹੁਣ ਦੇਖੋ ਜੀ, ਇਹ ਇੰਨਾ ਕੁ ਯੂਜ਼ ਕਰ ਸਕਦੇ ਹਾਂ ਆਪਾਂ ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ।
ਬਸ ਇਹ।
ਚਿਮਚੇ ਦੀ ਡੰਡੀ ਦਾ ਪਿਛਲਾ ਹਿੱਸਾ ਇੰਨਾ ਕਵਰ ਕਰਨਾ, ਠੀਕ ਹੈ ਜੀ।
ਹੂੰ
ਅਤੇ ਇਹ ਪਾਊਡਰ ਬਣਾ ਕੇ ਤੁਸੀਂ ਸਟੋਰ ਕਰ ਲੈਣਾ, ਇਹ ਤੁਹਾਡਾ ਘੱਟੋ ਘੱਟ ਹਫ਼ਤਾ ਦਸ ਦਿਨ ਚੱਲ ਜਾਣਾ।
ਜੀ।
ਇਹ ਆਪਾਂ ਦੁੱਧ ਲੱਸੀ ਦੇ ਵਿੱਚ ਆਪਾਂ ਇਹਨੂੰ ਐਡ ਕੀਤਾ ਜੀ।
ਠੀਕ ਹੈ।
ਆਹ ਲੱਸੀ ਦੇ ਵਿੱਚ ਐਡ ਕਰਕੇ ਤੇ ਸਾਡਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਹੈ।
ਠੀਕ ਹੈ। ਕੀ ਬਾਤ ਹੈ,
ਇਹ ਬਣ ਗਈ ਥਾਇਰਾਇਡ ਭਜਾਊ ਲੱਸੀ।
ਕੀ ਬਾਤ ਹੈ, ਕੀ ਬਾਤ ਹੈ।
ਥਾਇਰਾਇਡ ਦਾ ਗਲੈਂਡ ਬਿਲਕੁਲ ਸਹੀ ਤਰੀਕੇ ਨਾਲ ਕੰਮ ਕਰੇਗਾ, ਮੋਟਾਪੇ ਤੋਂ ਵੀ ਰਾਹਤ ਮਿਲੇਗੀ ਆਪਾਂ ਨੂੰ, ਇੰਡਾਈਜੈਸ਼ਨ ਤੋਂ, ਜਿਹੜਾ ਖਾਧਾ ਪੀਤਾ ਜਿਹੜਾ ਡਕਾਰ ਆਈ ਜਾਂਦੇ ਨੇ ਜਾਂ ਆਪਣਾ ਖਾਧਾ ਪੀਤਾ ਸਹੀ ਤਰੀਕੇ ਨਾਲ ਪਚਦਾ ਨਹੀਂ, ਮੋਟਾਪਾ ਆਈ ਜਾਂਦਾ, ਪੀ ਸੀ ਓ ਡੀ ਦੀ ਸਮੱਸਿਆ ਹੈਗੀ ਹੈ, ਫੇਸ਼ੀਅਲ ਹੇਅਰ ਆ ਜਾਂਦੇ ਨੇ, ਹਾਰਮੋਨ ਇਨਬੈਲੈਂਸ ਹੋ ਜਾਂਦੇ ਨੇ, ਹਾਰਮੋਨ ਦਾ ਸਿਸਟਮ ਸਾਰਾ ਜਿਹੜਾ ਜਿਹੜਾ ਹਾਰਮੋਨ ਕਰਕੇ ਆਪਾਂ ਨੂੰ ਟਰਬਲ ਆ ਰਹੀ ਹੈ ਸਪੈਸ਼ਲੀ ਇਨ ਫੀਮੇਲਸ, ਉਹ ਸਾਰਾ ਕੰਮ ਤੁਹਾਡਾ ਸ਼ਾਂਤ ਹੋਏਗਾ, ਬੜੇ ਵਧੀਆ ਤਰੀਕੇ ਨਾਲ ਹੋਏਗਾ।
ਹੂੰ,
ਅਤੇ ਇਹ ਨੁਸਖਾ ਫਾਰਮੂਲਾ ਰੋਜ਼ ਤੁਹਾਨੂੰ ਬਣਾਉਣ ਦੀ ਲੋੜ ਨਹੀਂ ਹੈਗੀ, ਤੁਸੀਂ ਬਣਾ ਕੇ ਕਿਸੇ ਟਾਈਟ ਕੰਟੇਨਰ ਦੇ ਵਿੱਚ, ਏਅਰ ਟਾਈਟ ਕੰਟੇਨਰ ਦੇ ਵਿੱਚ ਇਹਨੂੰ ਸਟੋਰ ਕਰ ਲੈਣਾ।
ਠੀਕ ਹੈ।
ਤੁਹਾਡਾ ਹਫ਼ਤਾ ਦਸ ਦਿਨ ਜਿਹਦੇ ਨੇ ਮੁੱਕਣ ਵਾਲਾ ਹੋਏਗਾ, ਉਹਦੇ ਨਾਲ ਆਪਾਂ ਫਿਰ ਇਹਨੂੰ ਉਹਨਾਂ ਰੈਡੀ ਕਰ ਲੈਣਾ ਜੀ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੀਆਂ ਭੈਣਾਂ ਤੁਹਾਡੇ ਕੋਲ ਆਉਂਦੀਆਂ ਨੇ, ਉਹ ਕਹਿੰਦੇ ਨੇ ਸਾਨੇ ਮੱਗਾ ਵੀ, ਸੁੰਢ ਵੀ, ਕਾਲੀ ਮਿਰਚ ਵੀ, ਬਹੁਤ ਵਾਰ ਇਸ ਤਰ੍ਹਾਂ ਦੇ ਨੁਸਖੇ ਟੋਟਕੇ ਫਾਰਮੂਲੇ ਇਸਤੇਮਾਲ ਕਰਕੇ ਦੇਖ ਲਏ, ਪਰ ਉਹਨਾਂ ਦੇ ਥਾਇਰਾਇਡ ਨੂੰ ਫਰਕ ਨਹੀਂ ਪਿਆ, ਗੋਲੀ ਹੁਣ ਵੀ ਲਗਾਤਾਰ ਚੱਲ ਰਹੀ ਹੈ, ਫਿਰ ਉਹਨਾਂ ਨੂੰ ਕਿਵੇਂ ਤੁਸੀਂ ਸੈੱਟ ਕਰਦੇ ਹੋ, ਥਾਇਰਾਇਡ ਕਿਵੇਂ ਸੈੱਟ ਕਰਦੇ ਹੋ?
ਦੇਖੋ ਜੀ, ਅਬਾਊਟ ਅੱਸੀ ਪਰਸੈਂਟ ਜਿਹੜੇ ਪੇਸ਼ੈਂਟ ਨੇ ਜਿਨ੍ਹਾਂ ਨੇ ਇਹ ਫਾਰਮੂਲਾ ਸਾਡਾ ਯੂਜ਼ ਕੀਤਾ ਹੋਇਆ, ਉਹ ਅੱਸੀ ਪਰਸੈਂਟ ਤਾਂ ਸਾਡੇ ਤੋਂ ਸੈਟੀਸਫਾਈਡ ਨੇ।
ਠੀਕ ਹੈ,
ਪਰ ਜਿੱਥੇ ਕੇਸ ਬਹੁਤ ਜ਼ਿਆਦਾ ਵਰਸਟ ਹੋ ਜਾਂਦਾ ਜਾਂ ਕਈ ਸਾਡੇ ਪੇਸ਼ੈਂਟ ਇੱਦਾਂ ਦੇ ਆ ਜਾਂਦੇ ਨੇ, ਉਹ ਕਹਿੰਦੇ ਜੀ ਸਾਡੇ ਕੋਲ ਚੀਜ਼ਾਂ ਪਈਆਂ ਨੇ ਘਰ, ਬਟ ਅਸੀਂ ਇਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਸਾਨੂੰ ਇੰਸਟੈਂਟ ਫਾਰਮੂਲਾ ਦਿਓ ਕੋਈ।
ਠੀਕ ਹੈ, ਠੀਕ ਹੈ।
ਫਿਰ ਉਹਦੇ ਲਈ ਸਾਡੇ ਕੋਲ ਮੈਡੀਸਨ ਹੁੰਦੀ ਹੈ, ਟਰੀਟਮੈਂਟ ਹੁੰਦੀ ਹੈ, ਬਹੁਤ ਵਾਜਬ ਰੇਟ 'ਤੇ ਉੱਤੇ ਹੁੰਦੀ ਹੈ, ਬੜਾ ਘੱਟ ਸਮਾਂ ਖਾਣੀ ਪੈਂਦੀ ਹੈ। ਤਿੰਨ ਮਹੀਨੇ ਦਾ ਤੁਸੀਂ ਕਰ ਲਓ ਕੋਰਸ ਹੁੰਦਾ, ਬਹੁਤ ਕੇਸ ਵਿਗੜਿਆ ਤੇ ਚਾਰ ਮਹੀਨੇ ਲੱਗ ਜਾਂਦੇ ਨੇ, ਇਸ ਤੋਂ ਜ਼ਿਆਦਾ ਨਹੀਂ। ਬਹੁਤ ਵਾਜਬ ਪੈਸਿਆਂ ਦੇ ਵਿੱਚ ਅਸੀਂ ਇਲਾਜ ਕਰਦੇ ਹਾਂ। ਜਿਹੜਾ ਵੀ ਕੋਈ ਵੀਰ ਭਰਾ ਜਾਂ ਸਾਡੀ ਕੋਈ ਭੈਣ ਇਲਾਜ ਕਰਾਉਣਾ ਚਾਹੇ, ਅਸੀਂ ਔਨਲਾਈਨ ਕੰਸਲਟੇਸ਼ਨ ਵੀ ਦਿੰਦੇ ਹਾਂ। ਔਨਲਾਈਨ ਦੇ ਵਿੱਚ ਤੁਸੀਂ ਆਏ ਵੀ ਤੁਸੀਂ ਕਿਸੇ ਬਾਹਰਲੀ ਕੰਟਰੀ 'ਚ ਬੈਠੇ ਹੋ, ਕੈਨੇਡਾ ਬੈਠੇ ਹੋ, ਅਮਰੀਕਾ ਬੈਠੇ ਹੋ, ਯੂਕੇ ਬੈਠੇ ਹੋ, ਕਿਸੇ ਵੀ ਕੰਟਰੀ 'ਚ ਬੈਠੇ ਹੋ, ਤੁਸੀਂ ਮੈਨੂੰ WhatsApp ਦੇ ਉੱਤੇ ਬੋਲ ਕੇ ਮੈਸੇਜ ਕਰੋਗੇ, ਤੁਸੀਂ ਮੈਨੂੰ ਦੱਸੋਗੇ ਵੀ ਮੈਨੂੰ ਆਹ ਟਾਈਮ ਸੂਟ ਕਰਦਾ, ਬਿਲਕੁਲ ਫ੍ਰੀ ਆਫ ਕੋਸਟ ਤੁਸੀਂ ਔਨਲਾਈਨ ਮੇਰੇ ਕੋਲ ਸਲਾਹ ਮਸ਼ਵਰਾ ਲੈ ਸਕਦੇ ਹੋ ਅਤੇ ਉਹਦੇ ਵਿੱਚ ਅਸੀਂ ਤੁਹਾਡਾ ਤੁਹਾਨੂੰ ਹੱਲ ਬਾਰੇ ਸਾਰਾ ਦੱਸਾਂਗੇ ਵੀ ਕਿੱਦਾਂ ਆਪਾਂ ਹੱਲ ਕਰਨਾ ਅਤੇ ਦਵਾਈ ਵੀ ਅਸੀਂ ਬਾਹਰ ਭੇਜ ਸਕਦੇ ਹਾਂ ਤੁਹਾਨੂੰ।
ਜੀ ਜੀ। ਅੱਛਾ ਡਾਕਟਰ ਸਾਹਿਬ, ਜੇ ਮਿਲਣਾ ਹੋਵੇ ਕਿਸੇ ਨੇ ਪਰਸਨਲੀ, ਸਾਡੀ ਭੈਣ ਨੇ ਆ ਕੇ ਤੁਹਾਨੂੰ ਮਿਲਣਾ ਹੋਵੇ?
ਦੇਖੋ, ਇੱਕ ਸੌ ਚੌਂਹਠ ਨੰਬਰ ਦੁਕਾਨ ਹੈ ਜੀ ਸਾਡੀ, ਬੱਸ ਸਟੈਂਡ ਦੇ ਕੋਲ, ਬੈਂਕ ਆਫ ਕਰਨਾਟਕਾ ਦੇ ਬਿਲਕੁਲ ਨਾਲ, ਬੱਸ ਸਟੈਂਡ jalandhar ਦੇ ਉਤਰਦੇ ਸਾਰ ਬਿਲਕੁਲ ਨਾਲ ਹੀ ਹੈ ਜੀ। ਅਤੇ ਤੁਸੀਂ ਆ ਕੇ ਮੈਨੂੰ ਫੋਨ ਵੀ ਕਰ ਸਕਦੇ ਹੋ। ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਹਰ ਰੋਜ਼ ਮਿਲਦੇ ਹਾਂ ਆਪਾਂ, ਅਤੇ ਤੁਸੀਂ ਆ ਕੇ ਮੈਨੂੰ ਮਿਲ ਸਕਦੇ ਹੋ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਅੱਜ ਥਾਇਰਾਇਡ ਭਜਾਊ ਲੱਸੀ ਹੈਗੀ ਹੈ, ਉਹ ਸਾਡੇ ਦਰਸ਼ਕਾਂ ਵਾਸਤੇ, ਖਾਸ ਕਰਕੇ ਸਾਡੀਆਂ ਭੈਣਾਂ ਜਿਹੜੀਆਂ ਕਿ ਹਾਈਪੋਥਾਇਰਾਇਡ ਦਾ ਸ਼ਿਕਾਰ ਹੈਗੀ ਨੇ, ਉਹਨਾਂ ਵਾਸਤੇ ਬਣਾਈ ਹੈ। ਅੱਛਾ ਡਾਕਟਰ ਸਾਹਿਬ, ਕਿੰਨੇ ਕੁ ਟਾਈਮ ਤੱਕ ਇਹ ਨੁਸਖਾ ਫਾਰਮੂਲਾ ਮਤਲਬ ਸੈੱਟ ਕਰ ਦੇਗਾ ਥਾਇਰਾਇਡ?
ਦੇਖੋ ਜੀ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਪੋਜ਼ੀਟਿਵ ਰਿਜ਼ਲਟ ਮਿਲ ਜਾਂਦਾ। ਤੁਸੀਂ ਇਹਨੂੰ ਲਗਾਤਾਰ ਇੱਕ ਮਹੀਨਾ ਵੀ ਯੂਜ਼ ਕਰ ਸਕਦੇ ਹੋ। ਜਿਹੜੀਆਂ ਦੇਸੀ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਯੂਜ਼ ਕਰਦਿਆਂ ਸਾਰ ਇੰਸਟੈਂਟ ਫਾਇਦਾ ਨਹੀਂ ਹੁੰਦਾ, ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਨੂੰ ਸਹਿਜੇ ਸਹਿਜੇ ਫਰਕ ਪੈਂਦਾ। ਬਸ ਇਹਦੇ ਵਿੱਚ ਇੱਕੋ ਚੀਜ਼ ਦੀ ਲੋੜ ਹੁੰਦੀ ਹੈ ਤੁਹਾਡੇ ਪੇਸ਼ੈਂਸ ਦੀ, ਸਬਰ ਦੀ। ਜੇ ਤੁਸੀਂ ਸਬਰ ਕਰਕੇ ਨੁਸਖਾ ਫਾਰਮੂਲਾ ਇਸਤੇਮਾਲ ਕਰੋਗੇ ਤੇ ਯਕੀਨ ਰੱਖ ਕੇ ਇਸਤੇਮਾਲ ਕਰੋਗੇ ਤੇ ਤੁਹਾਨੂੰ ਇਹਦਾ ਜ਼ਰੂਰ ਫਾਇਦਾ ਹੰਡਰਡ ਪਰਸੈਂਟ ਮਿਲੇਗਾ ਹੀ ਮਿਲੇਗਾ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਅਗਰ ਸਾਡੀਆਂ ਭੈਣਾਂ ਹਾਈਪੋ ਯਾਨੀ ਕਿ ਮੋਟਾਪੇ ਵਾਲੇ ਥਾਇਰਾਇਡ ਦਾ ਸ਼ਿਕਾਰ ਹੋ ਜਾਂਦੀਆਂ ਨੇ ਤਾਂ ਕਿਵੇਂ ਕਾਲੀ ਮਿਰਚ, ਸੁੰਢ ਅਤੇ ਮੱਘਾਂ ਦੇ ਨਾਲ ਉਸ ਨੂੰ ਅਸੀਂ ਕੰਟਰੋਲ ਕਰ ਸਕਦੇ ਹਾਂ ਔਰ ਇੱਕ ਅਸੀਂ ਕਹਿ ਲਈਏ ਕਿ ਜ਼ਿੰਦਗੀ ਹੈਗੀ ਆ, ਚੰਗੀ ਜ਼ਿੰਦਗੀ ਹੈਗੀ ਆ, ਬਗੈਰ ਦਵਾਈਆਂ ਵਾਲੀ ਜ਼ਿੰਦਗੀ ਹੈਗੀ ਹੈ, ਉਸ ਨੂੰ ਅਸੀਂ ਬਤੀਤ ਕਰ ਸਕਦੇ ਹਾਂ। ਫਿਲਹਾਲ ਇਹ ਨੁਸਖਾ ਫਾਰਮੂਲਾ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ। ਪਰ ਮੇਰੀ ਗੁਜ਼ਾਰਿਸ਼ ਇਹ ਹੈ ਕਿ ਗਰਭਵਤੀ ਜਿਹੜੀਆਂ ਔਰਤਾਂ ਹੈਗੀਆਂ ਨੇ ਉਹ ਇਸ ਨੁਸਖੇ ਦਾ ਫਾਰਮੂਲੇ ਦਾ ਕਦੇ ਵੀ ਇਸਤੇਮਾਲ ਨਾ ਕਰਨ। ਔਰ ਹੋਰ ਵੀ ਅਗਰ ਇਸ ਨੁਸਖੇ ਨੂੰ ਫਾਰਮੂਲੇ ਨੂੰ ਇਸਤੇਮਾਲ ਕਰਨੀਆਂ ਚਾਹੁੰਦਾ ਨੇ ਕੋਈ ਵੀ ਸਾਡੀ ਭੈਣ, ਤਾਂ ਇੱਕ ਵਾਰ ਸੰਬੰਧਿਤ ਡਾਕਟਰ ਡਾਕਟਰ ਹਰਸ਼ਵੀਰ ਜੀ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜਾਂ ਫਿਰ ਆਪਣੇ ਨੇੜਲੇ ਜਿਹੜੇ ਕਿਸੇ ਡਾਕਟਰ ਚੰਗੇ vaid ਹਕੀਮ ਨਾਲ ਤੁਸੀਂ ਸਲਾਹ ਕਰਨ ਤੋਂ ਬਾਅਦ ਹੀ ਨੁਸਖੇ ਨੂੰ ਇਸਤੇਮਾਲ ਦੇ ਵਿੱਚ ਲੈ ਕੇ ਆਉਣਾ। ਧੰਨਵਾਦ।